ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈ ਹਰ ਇੱਕ ਗੱਲ ਇੱਥੇ ਜੱਗ ਤੋਂ ਨਿਆਰੀ, ਜਿੱਥੇ ਆਪਣੇ ਪੰਥ ਨੂੰ ਬਖਸ਼ੀ ਸਰਦਾਰੀ। ਜਦੋਂ ਤੱਕ ਚੰਨ ਸੂਰਜ ਧਰਤੀ ਆਬਾਦ ਰਹਿਣਗੇ, ਖਾਲਸਾ ਤੇਰੇ ਸਭ ਕਾਰਨਾਮੇ ਯਾਦ ਰਹਿਣਗੇ। ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਦਰਸ਼ਨ ਕੀਤੇ ਪਵਿੱਤਰ ਧਾਰਮਿਕ ਅਸਥਾਨਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦੇ। ਚਮਕੌਰ ਦੀ ਜੰਗ ਨਾਲ ਸੰਬੰਧਿਤ ਹੋਰ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਲਈ ਅੱਜ ਵੀ ਅਸੀਂ ਚੱਲਦੇ ਹਾਂ ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ। ਚਮਕੌਰ ਸਾਹਿਬ ਸਰਹੰਦ ਨਹਿਰ ਦੇ ਕਿਨਾਰੇ ਪੰਜਾਬ ਦੇ ਰੋਪੜ ਜ਼ਿਲ੍ਹੇ ਵਿੱਚ ਵਸਿਆ ਹੋਇਆ ਹੈ। ਇਸ ਇਤਿਹਾਸਿਕ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮੁਗਲਾਂ ਵਿਚਕਾਰ ਅਨੋਖੀ ਇਤਿਹਾਸਿਕ ਜੰਗ ਹੋਈ ਸੀ। ਮੋਰਿੰਡੇ ਤੋਂ ਪੰਦਰਾਂ ਕਿਲੋਮੀਟਰ ਤੇ ਰੂਪਨਗਰ ਤੋਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਇਤਿਹਾਸਿਕ ਨਗਰ ਸ਼੍ਰੀ ਚਮਕੌਰ ਸਾਹਿਬ। ਚਮਕੌਰ ਸਾਹਿਬ ਰੋਪੜ ਤੋਂ ਦਸ ਮੀਲ ਦੀ ਦੂਰੀ ਤੇ ਸਥਿਤ ਹੈ।
ਜਦੋਂ ਰੋੜਦਾ ਨਵਾਬੀਆਂ ਸੀ,
ਜਦੋਂ ਦਸ ਲੱਖ ਦੁਸ਼ਮਣ ਆ ਗਿਆ ਕਰ ਮਾਰੋ ਮਾਰਾਂ, ਉਥੇ ਲਿਸ਼ਕਣ ਬਿਜਲੀ ਵਾਂਗਰਾਂ ਨੰਗੀਆਂ ਤਲਵਾਰਾਂ। ਚਮਕੌਰ ਸਾਹਿਬ ਦੀ ਧਰਤੀ ਤੇ ਸਥਿਤ ਹੈ ਗੁਰਦੁਆਰਾ ਗੜ੍ਹੀ ਸਾਹਿਬ। ਇਹ ਉਹੀ ਇਤਿਹਾਸਿਕ ਕੱਚੀ ਗੜ੍ਹੀ ਹੈ ਜਿੱਥੇ ਦੁਨੀਆ ਦੀ ਅਸਾਵੀਂ ਜੰਗ ਲੜੀ ਗਈ ਸੀ। ਇਹ ਧਰਤੀ, ਇਹ ਕੱਚੀ ਗੜ੍ਹੀ ਗਵਾਹ ਬਣੀ ਸੀ ਚਮਕੌਰ ਸਾਹਿਬ ਦੀ ਜੰਗ ਦਾ, ਜਿਸ ਦੇ ਵਿੱਚ ਚਾਲੀ ਸਿੰਘਾਂ ਨੇ, ਬਹਾਦਰ ਸਿੰਘਾਂ ਨੇ ਮੁਗਲਾਂ ਦੀ ਦਸ ਲੱਖ ਦੁਸ਼ਮਣ ਫੌਜ ਦਾ ਟਾਕਰਾ ਕੀਤਾ ਸੀ ਤੇ ਇਸੇ ਥਾਂ ਤੇ ਸ਼ਹੀਦੀਆਂ ਪਾ ਗਏ ਸਨ ਮੁੱਠੀ ਭਰ ਸਿੰਘ।
ਤੈਥੋਂ ਚੌਧਰਾਂ
ਗੁਰਦੁਆਰਾ ਗੜ੍ਹੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ।
ਲਹਾ ਕੇ
ਬਹੁਤ ਕੁਝ ਸਮੋਈ ਬੈਠੀ ਹੈ ਇਹ ਕੱਚੀ ਗੜੀ, ਕਿਉਂਕਿ ਇਸ ਸਥਾਨ ਨੂੰ ਖਾਲਸੇ ਦਾ ਤਿਲਕ ਸਥਾਨ ਵੀ ਕਿਹਾ ਜਾਂਦਾ ਹੈ।
ਪੱਗਾਂ ਤੇਰੇ ਤੋਂ ਲਹਾ
ਚਮਕੌਰ ਸਾਹਿਬ ਦੀ ਅਨੋਖੀ ਜੰਗ ਵੇਲੇ ਮੁਗਲਾਂ ਦੀਆਂ ਲੱਖਾਂ ਫੌਜਾਂ ਨੇ ਇਸੇ ਕੱਚੀ ਗੜ੍ਹੀ ਨੂੰ ਨਿਸ਼ਾਨਾ ਬਣਾਇਆ ਸੀ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਸਮੇਤ ਮੋਰਚਾ ਲਾਇਆ ਸੀ।
ਤੂੰ ਤਾਂ ਚੌਧਰਾਂ ਲਈ ਲੜੇ।
ਚਮਕੌਰ ਸਾਹਿਬ ਪਹੁੰਚਣ ਤੋਂ ਬਾਅਦ ਗੁਰੂ ਜੀ ਨੇ ਜੰਗ ਕਰਨ ਲਈ ਇਸ ਥਾਂ ਨੂੰ ਹੀ ਚੁਣਿਆ ਸੀ।
ਤੇਰਾ ਕਿੱਥੇ ਓ ਜਲਾਲ ਸਿੰਘਾ, ਕਿੱਥੇ ਓ ਜਲਾਲ, ਕਿੱਥੇ ਓ ਜਲਾਲ ਸਿੰਘਾ, ਕਿੱਥੇ ਓ ਜਲਾਲ।
ਚਮਕੌਰ ਸਾਹਿਬ ਪੁੱਜਣ ਤੇ ਜਦ ਪਤਾ ਲੱਗਾ ਕਿ ਮੁਗਲ ਫੌਜਾਂ ਗੁਰੂ ਜੀ ਦਾ ਪਿੱਛਾ ਕਰਦੀਆਂ ਹੋਈਆਂ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਪੁੱਜ ਗਈਆਂ ਨੇ, ਤਾਂ ਗੁਰੂ ਸਾਹਿਬ ਨੇ ਇੱਥੇ ਹੀ ਰੁਕ ਕੇ ਦੁਸ਼ਮਣ ਦਾ ਟਾਕਰਾ ਕਰਨ ਦਾ ਐਲਾਨ ਕਰ ਦਿੱਤਾ ਤੇ ਜਿਸ ਥਾਂ ਨੂੰ ਗੁਰੂ ਜੀ ਨੇ ਜੰਗ ਲਈ ਚੁਣਿਆ ਉਸ ਨੂੰ ਇਤਿਹਾਸ ਵਿੱਚ ਕੱਚੀ ਗੜੀ ਲਿਖਿਆ ਗਿਆ ਹੈ। ਉਸੇ ਥਾਂ ਤੇ ਅੱਜ ਗੁਰਦੁਆਰਾ ਕੱਚੀ ਗੜੀ ਸਾਹਿਬ ਸੁਸ਼ੋਭਿਤ ਹੈ। ਸੱਤ ਪੋਹ ਦੀ ਰਾਤ ਨੂੰ, ਜੰਗ ਤੋਂ ਇੱਕ ਦਿਨ ਪਹਿਲਾਂ ਦੀ ਰਾਤ ਨੂੰ ਕੀ ਕੁਝ ਵਾਪਰਿਆ ਸੀ ਕੱਚੀ ਗੜੀ ਦੇ ਵਿੱਚ, ਆਓ ਸੁਣਦੇ ਹਾਂ। ਪਿਛਲੇ ਅੱਠ ਮਹੀਨਿਆਂ ਤੋਂ ਲਗਾਤਾਰ ਜੰਗ ਨਾਲ ਜੂਝ ਰਹੇ ਸਾਰੇ ਬਹਾਦਰ ਸਿੰਘਾਂ ਨੇ ਇਸ਼ਨਾਨ ਕੀਤੇ, ਰਹਿਰਾਸ ਸਾਹਿਬ ਦਾ ਪਾਠ ਕੀਤਾ, ਲੰਗਰ ਛਕਿਆ ਤੇ ਕਈ ਸਿੰਘ ਸੌ ਗਏ, ਕਈ ਪਹਿਰੇ ਤੇ ਖੜੇ ਹੋ ਗਏ। ਗੁਰੂ ਸਾਹਿਬ ਵੀ ਤੰਬੂ ਅੰਦਰ ਚਲੇ ਗਏ।
ਸਾਡੇ ਸਿੰਘਾਂ ਨੇ ਕੁਝ ਸਮੇਂ ਬਾਅਦ ਜਾ ਕੇ ਦੇਖਿਆ ਤਾਂ ਗੁਰੂ ਸਾਹਿਬ ਜੀ ਵਾਹਿਗੁਰੂ ਦਾ ਸਿਮਰਨ ਕਰ ਰਹੇ ਸਨ। ਸਾਡੇ ਗੁਰੂ ਸਾਹਿਬ ਜੀ ਨੇ ਕੁਝ ਸਮੇਂ ਬਾਅਦ ਆਪਣੀ ਲਾਡਲੀ ਫੌਜਾਂ ਦੇ ਦਰਸ਼ਨ ਕਰਦਿਆਂ ਹੋਇਆਂ ਕੁਝ ਸਿੰਘਾਂ ਦੇ ਪੈਰ ਚੁੰਮੇ, ਕੁਝ ਸਿੰਘਾਂ ਦੇ ਕੇਸ਼ ਚੁੰਮੇ ਅਤੇ ਉਹਨਾਂ ਦੇ ਕੇਸਾਂ ਨਾਲ ਲੱਗੀ ਹੋਈ ਮਿੱਟੀ ਨੂੰ ਝਾੜ ਕੇ ਆਪਣੇ ਮਸਤਕ ਨਾਲ ਲਾਉਂਦਿਆਂ ਹੋਇਆਂ ਉਹ ਅੱਗੇ ਵਧਦੇ ਗਏ।
ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਗੁਰੂ ਜੀ ਆਪਣੇ ਪਿਆਰੇ ਸਿੰਘਾਂ ਵੱਲ ਦੇਖ ਰਹੇ ਸਨ, ਜਿਨ੍ਹਾਂ ਨੇ ਅਗਲੇ ਦਿਨ ਜੰਗ ਵਿੱਚ ਜਾਨ ਦੇਣੀ ਸੀ, ਸ਼ਹੀਦੀ ਰਾਹ ਗੁਜ਼ਰਨਾ ਸੀ।
ਜਿਹੜਾ ਵਿਖੜਾ ਪੈਂਡਾ ਸੀ, ਉਸ ਨੂੰ ਲੰਘਦਿਆਂ, ਜੰਗ ਕਰਦਿਆਂ ਸਿੰਘਾਂ ਦੇ ਤਨ ਮਨ ਹਾਲਾਤ ਸਾਰੇ ਹੀ ਵਿਗੜ ਚੁੱਕੇ ਸਨ। ਜੇ ਅਡੋਲ ਸੀ ਤਾਂ ਉਹ ਸਿਰਫ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੀ ਰੂਹ ਖਾਲਸੇ ਦੇ ਵਿੱਚ।
ਅੱਜ ਦਾ ਪਿਓ ਐਸਾ ਹੈ, ਉਹ ਕਹਿੰਦਾ ਮੇਰਾ ਸਭ ਕੁਝ ਵਿਕ ਜੇ ਮਗਰ ਮੇਰਾ ਪੁੱਤਰ ਬਚ ਜੇ। ਮਗਰ ਅਸੀਂ ਕੀ ਆਪਣੇ ਉਸ ਪਿਓ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਇੰਨੀ ਕੁਰਬਾਨੀਆਂ ਕੀਤੀਆਂ?
ਹਮ ਹੋਂਗੇ ਮੁਸੀਬਤ ਮੇਂ ਮਗਰ ਯਾਰ ਨਾ ਹੋਂਗੇ, ਯਹ ਸਿੰਘ ਪਿਆਰੇ ਯਹ ਵਫਾਦਾਰ ਨਾ ਹੋਂਗੇ। ਉਸ ਰਾਤ ਚੋਜੀ ਪ੍ਰੀਤਮ ਨੇ ਜੋ ਅਥਾਹ ਪਿਆਰ ਆਪਣੇ ਸਿੰਘਾਂ ਤੋਂ ਨਿਸ਼ਾਵਰ ਕੀਤਾ, ਕਿਸੇ ਗੁਰੂ ਦਾ ਆਪਣੇ ਸੇਵਕਾਂ ਨਾਲ ਇੰਨਾ ਪਿਆਰ ਭਰਿਆ ਜਜ਼ਬਾ ਤੇ ਇੰਨੀ ਕਿਰਪਾਲਤਾ ਸ਼ਾਇਦ ਕਦੇ ਕਿਸੇ ਨੇ ਨਹੀਂ ਵੇਖੀ ਹੋਣੀ। ਗੁਰੂ ਸਾਹਿਬ ਆਪਣੇ ਮੁਰਸ਼ਿਦ ਨਾਲ, ਆਪਣੇ ਅਕਾਲ ਪੁਰਖ ਨਾਲ ਗੱਲਾਂ ਕਰ ਰਹੇ ਸਨ। ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋਕਰ, ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋਕਰ। ਅੱਠ ਪੋਹ ਦੀ ਸਵੇਰ, ਹਾਲੇ ਦੀਵਾਨ ਦੀ ਸਮਾਪਤੀ ਵੀ ਨਹੀਂ ਹੋਈ ਸੀ ਕਿ ਮੁਗਲ ਫੌਜਾਂ ਚੜ੍ਹ ਕੇ ਆ ਗਈਆਂ। ਗੁਰੂ ਜੀ ਸਮੇਤ ਸਮੂਹ ਖਾਲਸਾ ਤਿਆਰ ਬਰ ਤਿਆਰ ਹੋ ਗਿਆ। ਸਭ ਲੋਹੇ ਨਾਲ ਲੈਸ ਹੋ ਗਏ, ਜਿਸ ਤੋਂ ਬਾਅਦ ਦੁਨੀਆ ਦੀ ਅਨੋਖੀ ਜੰਗ ਸ਼ੁਰੂ ਹੋਈ।
ਸਵਾ ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਸ ਬਚਨ, ਇਹ ਅਲੌਕਿਕ ਬਚਨ ਹੈ, ਸੁਣਨ ਵਾਲਾ ਦੰਗ ਰਹਿ ਜਾਂਦਾ, ਪਰ ਉਹਨੂੰ ਗੁਰੂ ਸਾਹਿਬ ਜੀ ਨੇ ਇੱਥੇ ਹੀ ਕਰਕੇ ਵਿਖਾਇਆ, ਕੱਚੀ ਗੜ੍ਹੀ ਦੇ ਵਿਖੇ ਹੀ।
ਇੱਕ ਪਾਸੇ ਕੱਚੀ ਗੜ੍ਹੀ ਵਿੱਚ ਸਿਰਫ ਚਾਲੀ ਸਿੰਘ ਸਨ ਤੇ ਦੂਸਰੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਸ਼ਾਹੀ ਫੌਜਾਂ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਢੰਡੋਰਾ ਪਿਟਵਾਇਆ ਕਿ ਜੇ ਗੁਰੂ ਜੀ ਆਪਣੇ ਆਪ ਨੂੰ ਸਿੰਘਾਂ ਸਮੇਤ ਮੁਗਲਾਂ ਦੇ ਹਵਾਲੇ ਕਰ ਦੇਣ ਤਾਂ ਜਾਨ ਬਖਸ਼ ਦਿੱਤੀ ਜਾਵੇਗੀ। ਗੁਰੂ ਜੀ ਨੇ ਇਸ ਗੱਲ ਦਾ ਜਵਾਬ ਮੁਗਲ ਫੌਜਾਂ ਤੇ ਤੀਰਾਂ ਦੀ ਬਾਛੜ ਕਰਕੇ ਦਿੱਤਾ।
ਗੁਰੂ ਸਾਹਿਬ ਜੀ ਦਾ ਮਨੋਰਥ ਜੰਗ ਲੜਨਾ ਨਹੀਂ ਸੀ, ਸਗੋਂ ਉਹਨਾਂ ਦਾ ਮਨੋਰਥ ਸੀ ਕਿ ਮੌਕੇ ਦੇ ਜਿਹੜੇ ਹਾਕਮ ਲੋਕ ਹੈ, ਬਾਦਸ਼ਾਹ ਲੋਕ ਹੈ, ਇਹਨਾਂ ਨੂੰ ਸਮੱਤ ਆਵੇ।
ਪਹਿਲਾਂ ਗੁਰੂ ਸਾਹਿਬ ਨੇ ਕੱਲੇ-ਕੱਲੇ ਸਿੰਘ ਨੂੰ ਟਾਕਰੇ ਲਈ ਭੇਜਿਆ। ਇੱਕ ਇੱਕ ਸਿੰਘ ਨੇ ਵੈਰੀ ਦਲ ਦੀਆਂ ਭਾਜੜਾਂ ਪਾ ਦਿੱਤੀਆਂ।
ਜੋ ਉਹਨਾਂ ਨੇ ਜ਼ਫਰਨਾਮੇ ਦੇ ਵਿੱਚ ਆਪ ਲਿਖਿਆ ਇੱਥੇ ਦੇ ਬਿਰਤਾਂਤ ਨੂੰ, ਚੁੰਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਇਹ ਬਚਨਾਂ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਇਸ ਗੜ੍ਹੀ, ਕੱਚੀ ਗੜ੍ਹੀ ਦੇ ਵਿੱਚ ਕਿਹੋ ਜਿਹੇ ਮਾਹੌਲ 'ਚ ਖੜ੍ਹੇ ਸਨ।
ਗੁਰੂ ਜੀ ਨੇ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਥਾਪੜਾ ਦੇ ਕੇ ਜੰਗ ਵਿੱਚ ਜੂਝਣ ਦੀ ਆਗਿਆ ਦਿੱਤੀ। ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤ ਵੀ ਗਿਆ ਤੋ ਫਿਰ ਲੌਟ ਕੇ ਨਹੀਂ ਆਊਂਗਾ। ਇਹ ਆਖਰੀ ਬੋਲ ਸਨ ਗੁਰੂ ਜੀ ਦੇ ਸਭ ਤੋਂ ਵੱਡੇ ਫਰਜ਼ੰਦ ਦੇ। ਕੁਝ ਸਮਾਂ ਇਕੱਲੇ ਜੂਝਦੇ ਬਾਬਾ ਅਜੀਤ ਸਿੰਘ ਵੀ ਰਣਤੱਤੇ ਵਿੱਚ ਸ਼ਹੀਦੀ ਪਾ ਗਏ। ਗੁਰੂ ਜੀ ਨੇ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਵੇਖਿਆ।
ਸੈਨਾ ਦਾ ਯਤਨ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜੀਵਤ ਜਾਂ ਮੁਰਦਾ ਹਾਸਲ ਕੀਤਾ ਜਾਵੇ। ਤੇ ਹੁਣ ਇੱਧਰ ਸਵਾਲ ਇਹ ਸੀ ਕਿ ਨਾ ਜੀਵਤ ਹੱਥ ਆਉਣਾ ਤੇ ਨਾ ਮੁਰਦੇ।
ਵੱਡੇ ਵੀਰ ਦੀ ਸ਼ਹੀਦੀ ਦੇਖ ਜੁਝਾਰ ਸਿੰਘ ਨੇ ਵੀ ਪਿਤਾ ਜੀ ਤੋਂ ਆਗਿਆ ਮੰਗੀ।
ਇੱਧਰ ਗੁਰੂ ਗੋਬਿੰਦ ਸਿੰਘ ਜੀ ਦਾ ਛੋਟਾ ਸਾਹਿਬਜ਼ਾਦਾ ਸ਼ਹੀਦ ਹੁੰਦਾ ਤੇ ਉੱਧਰ ਸੂਰਜ ਡੁੱਬ ਜਾਂਦਾ। ਇਹ ਉਹਨਾਂ ਦਾ ਉਸ ਦਿਨ ਦਾ ਜੰਗ ਦਾ ਜੋ ਵੀ ਆ ਜੰਗ ਦੀ ਨੀਤੀ ਸੀ ਕਿ ਸੂਰਜ ਡੁਬਾਉਣਾ ਹੈ, ਜੰਗ ਲੜਦਿਆਂ ਲੜਦਿਆਂ ਹੱਥ ਨਹੀਂ ਆਉਣਾ। ਇਸ ਤਰ੍ਹਾਂ ਅੱਠ ਪੋਹ ਦਾ ਦਿਨ ਬੀਤਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਸਿੰਘ ਸ਼ਹੀਦ ਹੋ ਗਏ। ਬਾਕੀ ਸਿੰਘ ਰਹਿ ਗਏ ਭਾਈ ਸੰਤ ਸਿੰਘ, ਸੰਗਤ ਸਿੰਘ, ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ।
ਕੱਚੀ ਗੜ੍ਹੀ ਵਿੱਚ ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਨਾਲ ਲੜਿਆ ਤੇ ਇਹ ਕੱਚੀ ਗੜ੍ਹੀ ਵੀ ਹਮੇਸ਼ਾ ਲਈ ਅਮਰ ਹੋ ਗਈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵਹ ਕਮ ਹੈ। ਚਮਕੌਰ ਦੀ ਜੰਗ ਦਾ ਇਤਿਹਾਸ ਹਾਲੇ ਬਾਕੀ ਹੈ। ਏਬੀਪੀ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਕਟਵਾਏ ਚਾਰ ਪਿਸਰ ਏਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ। ਚਮਕੌਰ ਦੀ ਜੰਗ ਵੇਲੇ ਸਿੰਘਾਂ ਦੀ ਬੇਨਤੀ ਤੇ ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਗੜੀ ਵਿੱਚੋਂ ਚਲੇ ਜਾਣ ਤੇ ਨਾ ਮੰਨੇ, ਤਾਂ ਸਿੰਘਾਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਪੰਜ ਸਿੰਘਾਂ ਨੂੰ ਪੰਜ ਪਿਆਰਿਆਂ ਦੇ ਰੂਪ ਵਿੱਚ ਇਕੱਠਾ ਕੀਤਾ ਤੇ ਫਿਰ ਹੁਕਮ ਸੁਣਾਇਆ ਕਿ ਗੁਰੂ ਜੀ, ਆਪ ਜੀ ਨੂੰ ਹਰ ਹਾਲ ਵਿੱਚ ਗੜੀ ਵਿੱਚੋਂ ਚਲੇ ਜਾਣਾ ਹੋਵੇਗਾ। ਪੰਥ ਦਾ ਹੁਕਮ ਮੰਨਦੇ ਹੋਏ ਦਸ਼ਮੇਸ਼ ਪਿਤਾ ਨੇ ਤਿੰਨ ਸਿੰਘਾਂ ਸਮੇਤ ਜਦੋਂ ਗੜੀ ਵਿੱਚੋਂ ਜਾਣ ਦਾ ਫੈਸਲਾ ਲਿਆ, ਤਾਂ ਜਾਣ ਤੋਂ ਪਹਿਲਾਂ ਆਪਨੇ ਤਿੰਨ ਵਾਰ ਤਾੜੀ ਮਾਰ ਕੇ ਕਿਹਾ ਸੀ, ਹਿੰਦ ਦਾ ਪੀਰ ਜਾ ਰਿਹਾ ਹੈ। ਉਦੋਂ ਤੋਂ ਇਹ ਅਸਥਾਨ ਗੁਰਦੁਆਰਾ ਤਾੜੀ ਸਾਹਿਬ ਦੇ ਨਾਂ ਤੋਂ ਪ੍ਰਸਿੱਧ ਹੈ।
ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ। ਮੈਂ ਪ੍ਰਗਟਿਓ ਪੁਰਖ ਭਗਵੰਤ ਰੂਪ, ਮੈਂ ਪ੍ਰਗਟਿਓ ਪੁਰਖ ਭਗਵੰਤ ਰੂਪ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ, ਗੁਰ ਗੋਬਿੰਦ ਸੂਰਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਚਮਕੌਰ ਸਾਹਿਬ ਦੀ ਗੜੀ ਵਿੱਚੋਂ ਤਿੰਨ ਦਿਨ ਜੰਗ ਛੇ ਸੱਤ ਅੱਠ ਪੋਹ ਨੂੰ ਚਾਲੀ ਲੱਖ ਫੌਜ ਨਾਲ ਜਿੱਤ ਕਰਕੇ ਮਹਾਰਾਜ ਜੀ ਉੱਥੋਂ ਇੱਥੇ ਆਉਣਾ ਕੀਤਾ ਹੈ। ਆਣ ਕੇ ਇੱਥੇ ਖਵਾਜਾ ਮਰਦੂਦ ਦਸ ਲੱਖ ਫੌਜ ਲੈ ਕੇ ਬੈਠੇ, ਆਣ ਕੇ ਉਹਨੂੰ ਲਲਕਾਰਿਆ, ਓ ਖਵਾਜਾ ਮਰਦੂਦ ਸਾਹਮਣੇ ਆ। ਮਹਾਰਾਜ ਨੇ ਤਾੜੀ ਮਾਰੀ ਤੇ ਮਲ ਕੇ ਰੱਖ ਦਿੱਤੇ ਆ, ਉਹ ਆਪਸ ਵਿੱਚ ਕੱਟ ਮਰੇ। ਦੂਸਰੀ ਵਾਰ ਫੇਰ ਲਲਕਾਰ ਕੇ ਕਿਹਾ, ਓਏ ਖਵਾਜਾ ਮਰਦੂਦ, ਝੂਠਿਓ ਬੇਈਮਾਨੋ, ਦੋ ਵਾਰ ਅਨੰਦਪੁਰ ਸਾਹਿਬ ਕਸਮਾਂ ਖਾ ਕੇ ਤੁਸਾਂ ਪਿੱਛਾ ਕੀਤਾ, ਉਹ ਤੁਹਾਡੀ ਹਾਰ ਹੋਈ ਆ, ਅਸੀਂ ਸੱਤ ਧਰਮ ਲੜਨਾ ਕੀਤਾ, ਸਾਡੀ ਜਿੱਤ ਹੋਈ ਆ, ਸਾਡੇ ਸਾਹਮਣੇ ਆ।
ਹੱਥ ਜੋੜ ਕੇ ਆਂਦਾ, ਜੀ ਆਪ ਜੀ ਦੀ ਜਿੱਤ ਤੇ ਸਾਡੀ ਹਾਰ। ਦੂਸਰੀ ਤਾੜੀ ਮਾਰੀ ਆ। ਤੀਸਰੀ ਵਾਰ ਫੇਰ ਲਲਕਾਰ ਕੇ ਕਿਹਾ, ਓ ਖਵਾਜਾ ਮਰਦੂਦ, ਤੈਨੂੰ ਖਵਾ ਨਰੰਗਜ਼ੇਬ ਨੇ ਚੜੋ ਖਤੀ ਨਾ ਭੇਜਣਾ ਕੀਤਾ ਸੀ, ਆ ਤਿੰਨ ਦਿਨ ਦਾ ਜੰਗ ਦਾ ਹਾਲ ਉਹਨੂੰ ਜਾ ਕੇ ਦੱਸਣਾ ਕਰੀ, ਤੇ ਨਾਲੇ ਉਹਨੂੰ ਇਹ ਵੀ ਦੱਸ ਦੇਵੀਂ ਕਿ ਅਸੀਂ ਜੰਡ ਸਾਹਿਬ ਚੜ ਮਾਸੂ ਵਾਲੇ ਹੁੰਦੇ ਮਾਲਵੇ ਦੀ ਧਰਤੀ ਨੂੰ ਚੱਲੇ ਆ, ਜਿੰਨੀਆਂ ਮਰਜ਼ੀ ਫੌਜ ਜਦੋਂ ਮਰਜ਼ੀ ਆ ਜਾਏ, ਅਸੀਂ ਤਿਆਰ ਪਰ ਤਿਆਰ ਆ। ਇਹ ਜਾ ਕੇ ਉਹਨੂੰ ਦੱਸਣਾ ਹੀ, ਨਾਲੇ ਉਹਨੂੰ ਇਹ ਵੀ ਕਹਿ ਦੇ ਅਸੀਂ ਤੈਨੂੰ ਸ਼ਸਤਰ ਨਾਲ ਨਹੀਂ ਮਾਰਨਾ, ਕਲਮ ਨਾਲ ਮਾਰਾਂਗੇ। ਫਿਰ ਲਲਕਾਰ ਕੇ ਕਿਹਾ, ਦੁਨੀਆ ਦੇ ਲੋਕੋ, ਸਾਡਾ ਸੱਚ ਧਰਮ ਦੇ ਜਿੱਤ ਦਾ ਆਉਣ ਵਾਲੇ ਸਮੇਂ ਨੂੰ ਜੋ ਵੀ ਕੋਈ ਭਾਵਨਾ ਲੈ ਕੇ ਆਉਣਗੇ ਨਿਰੰਕਾਰ ਪੂਰੀ ਕਰਨਗੇ। ਕਹਿ ਕੇ ਤੀਜੀ ਤਾੜੀ ਮਾਰੀ ਆ। ਜੰਡ ਸਾਹਿਬ ਚੜ ਮਾਸੂਆ ਚ ਜਾ ਬਰਾਜੇ।
ਅੱਜ ਲੋਕਾਂ ਦੇ ਮਨ ਦਾ ਇਹ ਖਿਆਲ ਬਣਿਆ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦੇ ਤਾਂ ਸ਼ਹੀਦ ਕਰਵਾਏ ਨੇ, ਸਿੰਘਾਂ ਨੂੰ ਸ਼ਹੀਦ ਕਰਵਾ ਲਿਆ, ਪਰ ਆਪ ਇੱਥੋਂ ਕਿਉਂ ਉਹ ਚਲੇ ਗਏ? ਜੋਗੀ ਯਾਰ ਅੱਲਾ ਖਾਂ ਬੜੇ ਸੋਹਣੇ ਬਚਨ ਲਿਖਦਾ ਹੈ। ਉਹ ਆਪਣੇ ਇਤਿਹਾਸਕ ਤੱਥਾਂ ਨੂੰ ਪੇਸ਼ ਕਰਦਿਆਂ ਕਹਿੰਦਾ ਹੈ, ਕਹਿੰਦਾ ਗੁਰੂ ਪਾਤਸ਼ਾਹ ਨੇ ਕਿਹਾ, ਗੜੀਏ ਵੇਖ ਮੈਂ ਹੱਸਦਾ ਜਾ ਰਿਹਾ ਹਾਂ, ਕਹਿ ਦੀਂ ਸਮੇਂ ਨੂੰ ਮੱਥੇ ਨਹੀਂ ਵੱਟ ਮੇਰੇ, ਤੇਰੇ ਕੋਲ ਪਿਆਸੇ ਨੇ ਪੈ ਸੁੱਤੇ, ਪੁੱਤਰ ਸੋਲ ਦੋ ਰੇਸ਼ਮੀ ਪੱਟ ਮੇਰੇ। ਗੜੀਏ ਫੇਰ ਨਹੀਂ ਕਦੇ ਵੀ ਮੇਲ ਹੋਣਾ, ਯਾਦ ਰੱਖੀ ਜੋ ਫਤਿਹ ਗਜਾ ਚੱਲਿਆ, ਭਾਰ ਹੋਰ ਵੀ ਸਿਰ ਤੋਂ ਲਾਵਣਾ ਹੈ, ਚਾਲੇ ਇਸ ਲਈ ਇੱਥੋਂ ਮੈਂ ਪਾ ਚੱਲਿਆ।
ਚਮਕੌਰ ਸਾਹਿਬ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ ਕਤਲੌਰ ਪਿੰਡ ਸਥਿਤ ਹੈ ਤੇ ਇਸ ਪਿੰਡ ਵਿੱਚ ਸੁਸ਼ੋਭਿਤ ਹੈ ਗੁਰਦੁਆਰਾ ਅਜੀਤਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਨਹੀਂ ਆਉਂਦਾ। ਇੱਥੋਂ ਦੇ ਪ੍ਰਬੰਧਕਾਂ ਦੇ ਦੱਸਣ ਤੇ ਸੰਗਤਾਂ ਦੀ ਮਾਨਤਾ ਮੁਤਾਬਿਕ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੋਈ ਸੀ। ਸਾਹਿਬਜ਼ਾਦਾ ਅਜੀਤ ਸਿੰਘ ਦੁਸ਼ਮਣ ਫੌਜਾਂ ਦੇ ਆਹੂ ਲਾਹੁੰਦੇ ਹੋਏ ਇੱਥੋਂ ਤੱਕ ਪਹੁੰਚ ਗਏ ਸਨ ਤੇ ਕਈ ਘੰਟੇ ਦੁਸ਼ਮਣ ਨਾਲ ਜੂਝਦੇ ਜੂਝਦੇ ਇਸ ਥਾਂ ਤੇ ਸ਼ਹੀਦੀ ਪਾ ਗਏ ਸਨ, ਪਰ ਇਸ ਬਾਰੇ ਕੋਈ ਇਤਿਹਾਸਿਕ ਤੱਥ ਮੌਜੂਦ ਨਹੀਂ ਹੈ। ਸੰਗਤਾਂ ਇਸ ਅਸਥਾਨ ਤੇ ਆ ਕੇ ਸ਼ਰਧਾ ਭਾਵਨਾ ਨਾਲ ਦਰਸ਼ਨ ਕਰਦੀਆਂ ਨੇ। ਚਮਕੌਰ ਦੀ ਜੰਗ ਵੇਲੇ ਜਦੋਂ ਚੋਜੀ ਪ੍ਰੀਤਮ ਦਸਮ ਪਾਤਸ਼ਾਹ ਨੇ ਆਪਣੇ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਪਣੇ ਹੱਥਾਂ ਨਾਲ ਸਜਾ ਕੇ ਥਾਪੜਾ ਦੇ ਕੇ ਜੰਗ ਵਿੱਚ ਜੂਝਣ ਲਈ ਤੋਰਿਆ, ਤਾਂ ਬਾਬਾ ਅਜੀਤ ਸਿੰਘ ਦੀ ਚਮਕਦੀ ਤਲਵਾਰ, ਬਾਹਾਂ ਦੀ ਤਾਕਤ ਤੇ ਘੋੜੇ ਦੀ ਤੇਜ਼ ਚਾਲ ਨੇ ਦੁਸ਼ਮਣ ਦੀ ਫੌਜ ਨੂੰ ਭਾਜੜਾਂ ਪਾ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਕੱਚੀ ਗੜੀ ਤੋਂ ਇਹ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਵੇਖ ਰਹੇ ਸਨ ਤੇ ਖੁਸ਼ ਹੋ ਕੇ ਕਹਿ ਰਹੇ ਸਨ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਹੋਂ ਵੀ ਕਿਉਂ ਨਾ, ਗੋਬਿੰਦ ਕੇ ਫਰਜ਼ੰਦ ਬੜੇ ਹੋ।
ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਧਰਤੀ ਤੇ ਦੋ ਵਾਰ ਚਰਨ ਪਾਏ। ਚਮਕੌਰ ਦੀ ਜੰਗ ਜਿੱਤਣ ਤੋਂ ਪਹਿਲਾਂ ਤੇ ਕੁਰੂਕਸ਼ੇਤਰ ਦੀ ਜੰਗ ਜਿੱਤਣ ਤੋਂ ਬਾਅਦ ਵੀ ਗੁਰੂ ਪਾਤਸ਼ਾਹ ਚਮਕੌਰ ਦੀ ਧਰਤੀ ਤੇ ਆਏ ਸਨ। ਉਹ ਇਸੇ ਅਸਥਾਨ ਤੇ ਰੁਕੇ ਸਨ ਤੇ ਇੱਥੇ ਵੀ ਪਹਾੜੀ ਰਾਜਿਆਂ ਨੇ ਦਸਮ ਪਾਤਸ਼ਾਹ ਤੇ ਹਮਲਾ ਕਰਵਾ ਦਿੱਤਾ ਸੀ, ਪਰ ਉਸ ਅਜੇਤੂ ਬਾਦਸ਼ਾਹ ਨੂੰ ਕਦੇ ਵੀ ਕੋਈ ਹਰਾ ਨਾ ਸਕਿਆ। ਗੁਰੂ ਸਾਹਿਬ ਨੇ ਉਹ ਜੰਗ ਵੀ ਇਸੇ ਥਾਂ ਤੇ ਜਿੱਤੀ ਤੇ ਉਹ ਜੰਗ ਜਿੱਤਣ ਦੀ ਯਾਦ ਵਿੱਚ ਹੀ ਇਸ ਅਸਥਾਨ ਦਾ ਨਾਮ ਰਣਜੀਤਗੜ੍ਹ ਰੱਖਿਆ ਗਿਆ। मौत ऐसी हो जिसे ज़माना याद रखे, यूं तो सभी आते हैं इस जहां में मरने के लिए। ਚਮਕੌਰ ਦੀ ਧਰਤੀ ਦੇ ਜ਼ਰਰੇ ਜ਼ਰਰੇ ਚੋਂ ਸਿੰਘਾਂ ਦੇ ਡੁੱਲੇ ਪਵਿੱਤਰ ਲਹੂ ਦੀ ਮਹਿਕ ਆਉਂਦੀ ਹੈ। ਇਸ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁੱਠੀ ਭਰ ਸਿੰਘ ਦਸ ਲੱਖ ਦੀ ਫੌਜ ਨਾਲ ਜਾਨਾਂ ਹੂਲ ਕੇ ਲੜੇ। ਇਸ ਪਵਿੱਤਰ ਧਰਤੀ ਦੇ ਦਰਸ਼ਨਾਂ ਨੇ ਸਾਡੀ ਯਾਤਰਾ ਨੂੰ ਵੀ ਸਫਲ ਬਣਾ ਦਿੱਤਾ। ਇਥੋਂ ਦੀ ਹਵਾ ਚੋਂ ਸੁਣੀ ਜਾ ਸਕਦੀ ਹੈ ਬਾਜਾਂ ਵਾਲੇ ਦੀ ਆਪਣੇ ਪਿਆਰੇ ਸਿੰਘਾਂ ਤੋਂ ਵਿਛੜਨ ਦੇ ਦਰਦ ਦੀ ਆਹਟ ਤੇ ਆਪਣੇ ਚਾਰੇ ਲਾਲਾਂ ਨੂੰ ਧਰਮ ਤੋਂ ਕੁਰਬਾਨ ਕਰ ਦੇਣ ਦੀ ਸੰਤੁਸ਼ਟੀ ਵੀ। चमक है मेहर की चमकौर तेरे ज़र्रे में, यहाँ से बन के सितारे गए आसमां के लिए। ਏਬੀਪੀ ਤੇ ਸਿੱਖ ਇਤਿਹਾਸ ਦੀ ਯਾਤਰਾ ਲਗਾਤਾਰ ਜਾਰੀ ਰਹੇਗੀ। ਤੁਸੀਂ ਬਣੇ ਰਹਿਣਾ ਏਬੀਪੀ ਦੇ ਨਾਲ। ਜਲਦ ਮਿਲਾਂਗੇ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਬੀਪੀ ਸਾਂਝਾ, ਤੁਹਾਨੂੰ ਰੱਖੇ ਅੱਗੇ।